ਦੇਖੋ, ਜਿਹੜਾ ਰਾਜੋਆਣਾ ਵਾਲਾ ਮਾਮਲਾ ਹੈ ਨਾ, ਉਹ ਤੇ ਵਾਕਿਆ ਹੀ ਸਿੱਖਾਂ ਨੂੰ ਇਹ ਲੱਗਦਾ ਕਿ ਤੁਸੀਂ ਸਿੱਖਾਂ ਨੂੰ ਕਿਉਂ ਟਾਰਗੇਟ ਕਰਦੇ ਆ। ਮੈਂ ਕਦੀ ਬਹੁਤਾ ਐਜ਼ ਏ ਸਿੱਖ ਨਹੀਂ ਬੋਲਦਾ, ਪਰ ਹੁਣ ਇਹ ਮਾਮਲਾ ਸਿੱਖੀ ਦਾ ਆ ਤੇ ਸਾਡਾ ਕਿਉਂਕਿ ਦਿੱਖ ਸਿੱਖੀ ਹੋਣ ਕਰਕੇ ਲੋਕੀ ਤੇ ਇਹੋ ਹੀ ਸਮਝਣਗੇ, ਕੋਈ ਹਰਜ ਨਹੀਂ ਹੈਗਾ ਕਿ ਅਸੀਂ ਐਜ਼ ਏ ਸਿੱਖ ਬੋਲ ਰਹੇ ਹਾਂ, ਐਜ਼ ਏ ਐਨਾਲਿਸਟ ਨਿਊਟਰਲ ਜਾਂ ਤੁਸੀਂ ਉਹ ਨਹੀਂ ਬੋਲ ਰਹੇ, ਪੋਲੀਟੀਕਲ ਐਨਾਲਿਸਟ ਦੇ ਤੌਰ ਤੇ ਨਹੀਂ ਬੋਲ ਰਹੇ। ਪਰ ਸਵਾਲ ਪਤਾ ਕੀ ਹੈ, ਸਾਡੇ ਸਾਹਮਣੇ ਕੇਸ ਆ, ਦੇਸ਼ ਦੇ ਦੋ ਪ੍ਰਧਾਨ ਮੰਤਰੀ, ਇੱਕ ਇੰਦਰਾ ਗਾਂਧੀ ਔਰ ਜਿਹਦੇ ਐਜ਼ ਏ ਆਫਟਰਮਾਥ ਜਿਸ ਤਰ੍ਹਾਂ ਰਾਜੀਵ ਗਾਂਧੀ ਨੇ ਉਹ ਬੜੀ ਬਚਗਾਨਾ ਸਟੇਟਮੈਂਟ ਨਾ ਦਿੰਦਾ ਤੇ ਸ਼ਾਇਦ ਇੰਨਾ ਖਲਾਰਾ ਉਹ ਨਾ ਪੈਂਦਾ, ਵੱਡ ਵਡੇਂਗਾ ਨਾ ਹੁੰਦਾ, ਸਾਂਭਿਆ ਜਾਂਦਾ। ਜੋ ਉਹਨੇ ਕਿਹਾ, ਜਿਹਦੇ ਕਰਕੇ ਜੋ ਦਿੱਲੀ 'ਚ ਹੋਇਆ, ਸਾਰੇ ਦੇਸ਼ 'ਚ ਹੋਇਆ, ਫਿਰ ਬਾਅਦ 'ਚ ਉਹ ਕੇਸ ਹੁਣ ਤੱਕ ਅਜੇ ਤੱਕ ਉਹ ਚੱਲੀ ਜਾਂਦੇ ਆ। ਤੇ ਸੁਖਵਿੰਦਰ, ਉਹ ਜਿਹੜਾ ਸਾਰਾ ਸੀਗਾ, ਉਹ ਇੱਕ ਉਹ ਵੀ ਡਿਸਪ੍ਰੋਪੋਰਸ਼ਨੇਟ ਸੀ ਪਹਿਲੀ ਗੱਲ। ਪਰ ਮੈਂ ਇਸ ਨੂੰ ਲੈਣਾ ਸਾਰੀ ਜਿਹੜੀ ਇਸ਼ੂ ਨੂੰ ਕਿ ਪੰਜਾਬ ਦੀਆਂ ਸਿੱਖ ਰਾਜਨੀਤਿਕ ਸ਼ਕਤੀਆਂ ਦੀ ਕੇਂਦਰੀ ਸਰਕਾਰ ਦੇ ਨਾਲ ਰਾਜਨੀਤਿਕ ਲੜਾਈ ਸੀ, ਹਥਿਆਰਬੰਦ ਕਹਿ ਲਓ। ਇਹ ਇਹ ਤੇ ਦਿਖਦੀ ਹੈ ਨਾ, ਦੋਵਾਂ ਨੇ ਚੈਲੰਜ ਕੀਤਾ ਨਾ ਵੀ ਅਸੀਂ ਆ ਆ ਤੇ ਆ ਆ, ਚੈਲੰਜ ਕੀਤਾ, ਠੀਕ ਆ, ਖਾਲਿਸਤਾਨ ਨਹੀਂ ਮੰਗਿਆ ਪਰ ਲੜਾਈ ਤੇ ਹਥਿਆਰਬੰਦ ਸੀ, ਤਾਂ ਹੀ ਤੇ ਦੋਵਾਂ ਪਾਸਿਆਂ ਤੋਂ ਇੰਨੇ ਬੰਦੇ ਵੀ ਮਰੇ। ਉਹਦੇ ਵਿੱਚ ਹੀ ਪ੍ਰਧਾਨ ਮੰਤਰੀ ਦੇ ਵੀ ਮਤਲਬ ਗਈ, ਜਨਰਲ ਵੈਦਿਆ ਦੀ, ਹੋਰਨਾਂ ਦੀ, ਕਈਆਂ ਦੀਆਂ ਜਾਨਾਂ ਗਈਆਂ, ਉਹਦਾ ਆਫਟਰਮਾਥ ਇਹ ਹੋਇਆ। ਹੁਣ ਜਦੋਂ ਇੰਨਾ ਕੁਝ ਹੋ ਗਿਆ, ਦੋ ਇਹਦੇ ਚ ਜਿਹੜੀਆਂ ਵੱਡੀਆਂ ਕਮੀਆਂ ਤੁਹਾਨੂੰ ਸਾਨੂੰ ਜਿਹਦੀ ਪਹਿਲਾਂ ਵੀ ਆਪਾਂ ਗੱਲਾਂ ਕਰਦੇ ਰਹਿੰਦੇ ਆ, ਇੱਕ ਤੇ ਇਹ ਕਿ ਇਹ ਦੇਸ਼ ਵਾਸੀ ਆ, ਸਿੱਖ ਵੀ, ਪੰਜਾਬੀ ਵੀ ਜਾਂ ਹੋਰ ਵੀ, ਸਾਰੇ ਦੇਸ਼ ਵਾਸੀ ਦੇਸ਼ ਦਾ ਹੀ ਹਿੱਸਾ ਆ। ਜਦੋਂ ਇਹ ਸਾਰਾ ਐਡਾ ਵੱਡਾ ਰਿਵੋਲਟ ਹੋ ਕੇ, ਮਾਰਾ ਧਾੜੀ ਹੋ ਕੇ, ਪਾਟਾ ਧਾੜੀ ਹੋ ਕੇ, ਕੀ ਅਸੀਂ ਉਸ ਨਾਲ ਜ਼ਖਮਾਂ ਨੂੰ ਦੁਬਾਰਾ ਭਰਨ ਲਈ ਕੁਝ ਇਨਸਾਫ ਦੀ ਜਾਂ ਕੋਈ ਕਿਸੇ ਕਿਸਮ ਦਾ ਕਮਿਸ਼ਨ ਬਣਾ ਕੇ ਉਸ ਨੂੰ ਪੀਸ ਤੇ ਜਿਹੜੀ ਜਸਟਿਸ ਦੀ ਕੋਈ ਇਹੋ ਜਿਹੀ ਗੱਲ ਕੀਤੀ ਜਿਹੜੇ ਕਿ ਤਾਂ ਕਿ ਇਸ ਤੋਂ ਉੱਭਰ ਸਕੇ, ਇਸ ਜ਼ਖਮਾਂ ਦੇ ਉੱਤੋਂ ਸਮੁਦਾਇ ਤੇ ਕੇਂਦਰ ਦਾ ਗੁੱਸਾ ਇਹ ਦੋਵੇਂ ਲੈਵਲ ਹੋ ਕੇ ਪੈਚ ਅਪ ਹੋ ਸਕੇ? ਕਦੀ ਕੁਝ ਨਹੀਂ ਕੀਤਾ। ਕੋਰਟਾਂ 'ਚ ਗਏ ਆ, ਫੂਲਕਾ ਜੀ ਗਏ ਆ, ਉਹ ਕੋਰਟਾਂ ਦਾ ਤੇ ਇੱਕ ਆਪਣੇ ਤਰੀਕੇ ਦੇ ਤੌਰ ਤਰੀਕੇ ਤੇ ਐਵੇਂ ਧੀਮੀ ਗਤੀ ਤੇ ਕਿਤੇ ਦਾ ਹੋ ਗਿਆ, ਚੱਲੀ ਗਿਆ, ਉਹ ਕੁਝ ਵਕੀਲਾਂ ਦਾ ਮਾਮਲੇ ਆ, ਕੁਝ ਕੋਰਟਾਂ ਦੇ ਮਾਮਲੇ, ਉਹਦੇ 'ਚ ਨਹੀਂ ਕਦੀ ਹੁੰਦਾ ਹੈ। ਸਰਕਾਰਾਂ ਨੇ ਆਪਣੇ ਲੈਵਲ ਤੇ ਕੁਝ ਨਹੀਂ ਕੀਤਾ ਇਨਸਾਫ ਲਈ, ਇਸ ਗੱਲ ਦੀ ਕਲੋਜ਼ਰ ਰਿਪੋਰਟ ਤਿਆਰ ਕਰਨ ਲਈ। ਇੱਕ ਤੇ ਇਹ ਬਹੁਤ ਵੱਡੀ ਕਮੀ। ਦੂਜਾ, ਰਾਜੀਵ ਗਾਂਧੀ ਦਾ ਮਰਡਰ ਇਸੇ ਤਰ੍ਹਾਂ ਹੀ ਹੋਇਆ, ਉਹ ਦੋ ਉੱਨੀ ਸੌ ਬਾਨਵੇਂ ਚ ਹੋਇਆ, ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਸਾਰੇ ਛੱਡ ਤੇ ਗਏ ਆ, ਤੀਹ ਸਾਲਾਂ ਬਾਅਦ ਕਿਸੇ ਨੂੰ ਫਾਂਸੀ ਨਹੀਂ ਹੋਈ। ਉਹ ਵੀ ਪ੍ਰਧਾਨ ਮੰਤਰੀ ਰਹੇ ਆ, ਉਹ ਇਸੇ ਹੀ ਆਫਟਰਮਾਥ ਦੇ ਵਿੱਚ ਹੀ ਪ੍ਰਧਾਨ ਮੰਤਰੀ ਚਾਰ ਸੌ ਤੋਂ ਵੱਧ ਸੀਟਾਂ ਲੈ ਕੇ ਰਹੇ ਆ। ਕਹਿਣ ਦਾ ਮਤਲਬ ਕਿ ਦੇਸ਼ ਦੇ ਵਿੱਚ ਦੋ ਕਾਨੂੰਨ ਤੇ ਨਹੀਂ ਹੋ ਸਕਦੇ।
ਇੱਕ ਨੂੰ ਤੁਸੀਂ ਇੱਕ ਨੂੰ ਤੁਸੀਂ ਉਹਨਾਂ ਨੇ ਵੀ ਤੇ ਮਾਰਿਆ, ਪ੍ਰਧਾਨ ਮੰਤਰੀ, ਐਕਸ ਪ੍ਰਧਾਨ ਮੰਤਰੀ ਮਾਰਿਆ ਬਾਨਵੇਂ ਚ, ਉਹਨਾਂ ਨੂੰ ਕਿਉਂ ਨਹੀਂ ਫਾਂਸੀ ਲੱਗੀ ਪਈ? ਇੱਥੇ ਫਾਂਸੀ ਕਿਉਂ? ਜੇ ਰਹਿਮ ਦੀ ਅਪੀਲ ਸਮੁਦਾਇ ਵੱਲੋਂ ਕੀਤੀ ਤਾਂ ਪੋਲੀਟੀਕਲ ਰੀਜ਼ਨ ਆ, ਦੇ ਕੇ ਦੇਖ ਲਓ ਫਾਂਸੀ, ਜੇ ਤੁਹਾਨੂੰ ਬਾਹਲਾ ਚਾਅ ਚੜਿਆ ਤੇ ਕੀ ਬਣੂਗਾ? ਜੇ ਸਿੱਧਾ ਸਿੱਧਾ ਚੰਗੇ ਭਲੇ ਬੰਦੇ ਵੀ, ਜਿਹੜੇ ਸੇਨਰ ਬੰਦੇ ਆ, ਜਿਹੜੇ ਸੈਕੂਲਰ ਬੰਦੇ ਆ, ਜਾ ਕੇ ਨਾਲ ਖਾਲਿਸਤਾਨ ਦੇ ਨਾਲ ਨਾ ਖੜੇ ਹੋ ਜਾਣਗੇ ਤੇ, ਕਿਉਂਕਿ ਹਾਲਾਤ ਇਹੋ ਜਿਹੇ ਮਜਬੂਰ ਹੋ ਜਾਂਦੇ ਆ। ਤੁਸੀਂ ਉਦੋਂ ਵੀ ਦੋ ਹਜ਼ਾਰ ਬਾਰਾਂ ਚ ਵੀ ਦੇਖ ਹੀ ਲਿਆ ਸੀਗਾ, ਜਦੋਂ ਫਾਂਸੀ ਦਾ ਹੋ ਗਿਆ ਸੀ, ਸਾਰਾ ਪੰਜਾਬ, ਸਾਰੇ ਪਿੰਡਾਂ ਦੇ ਉੱਤੇ ਝੰਡੇ ਹੀ ਝੰਡੇ ਤੇ ਗਲੀਆਂ 'ਚ ਆ ਗਏ ਸੀ ਲੋਕ ਵੀ ਕਰਕੇ ਦੇਖੋ। ਐਵੇਂ ਰਹਿਮ ਕਰਕੇ ਥੋੜੀ ਕੀਤਾ ਕਿਸੇ ਨੇ ਕਿ ਉਹਦੀ ਜਿਹੜੀ ਪੋਸਟਪੋਨ ਕੀਤੀ ਆ। ਬਿਲਕੁਲ ਇਸ ਵੇਲੇ ਸਰਕਾਰ ਨੇ ਆਪਣੇ ਆਪ ਨੂੰ ਬਹੁਤ ਕਸੂਤੀ ਪੋਜੀਸ਼ਨ 'ਚ ਫਸਾਇਆ ਹੋਇਆ, ਕੇਂਦਰੀ ਸਰਕਾਰ ਨੇ, ਜਿਹ 'ਚ ਪੰਜਾਬ ਸਰਕਾਰ ਵੀ ਜੂਨੀਅਰ ਪਾਰਟਨਰ ਸਮਝ ਲਓ। ਕਿਉਂ ਫਸਾਇਆ ਹੋਇਆ? ਇਹਨਾਂ ਨੇ ਦੋ ਹਜ਼ਾਰ ਉੱਨੀ 'ਚ ਵਾਅਦਾ ਕੀਤਾ ਜਦੋਂ ਸਾਢੇ ਪੰਜ ਸੌ ਗੁਰਪੁਰਬ ਦਾ ਸੀਗਾ ਕਿ ਅਸੀਂ ਵਿੱਚੇ ਹੀ ਰਾਜੋਆਣਾ ਤੇ ਅੱਠ ਬੰਦਿਆਂ ਨੂੰ ਇਹਨਾਂ ਨੂੰ ਅਸੀਂ ਰਿਹਾ ਕਰ ਦੇਣਾ, ਮਤਲਬ ਚਲੋ ਕਿ ਅਸੀਂ ਹੁਣ ਇਹ ਬਹੁਤ ਹੋ ਗਿਆ ਆਪਣਾ ਜੋ ਵੀ ਹੋਣਾ ਸੀ, ਆਪਾਂ ਨੂੰ ਹੋਰ ਰਾਜਨੀਤਿਕ ਭੇੜ ਦੇ ਵਿੱਚ ਪੈਣ ਦੀ ਜਗ੍ਹਾ, ਆਪਸ ਵਿੱਚ ਭੜੰਤਰ ਚ ਪੈਣ ਦੀ ਜਗ੍ਹਾ ਆਪਾਂ ਇਸ ਨੂੰ ਪੈਚ ਅਪ ਕਰਨ ਵੱਲ ਚੱਲੀਏ ਤੇ ਆਪਾਂ ਇਹਨਾਂ ਦਾ ਨਾਂ ਫਿਰ ਕਿਉਂ ਨਹੀਂ ਛੱਡੇ ਜੀ? ਇਹ ਤੇ ਸਰਕਾਰ ਦਾ ਵਾਅਦਾ ਔਰ ਸਿੱਖਾਂ ਨੂੰ ਇਸ ਗੱਲ ਦੀ ਉਮੀਦ ਵੀ ਸੀ। ਹੁਣ ਉਹਦੇ ਉਲਟ ਹੋਮ ਮਿਨਿਸਟਰ ਇਹ ਬਿਆਨ ਪਾਰਲੀਮੈਂਟ 'ਚ ਦੇ ਦਿੰਦਾ ਕਿ ਦੇਖੋ ਜੀ, ਰਹਿਮ ਦੀ ਅਪੀਲ ਤੇ ਜਿਹੜੇ ਬੰਦਾ ਕਲਪਰੇਟ ਦੋਸ਼ੀ ਆ ਉਹਨੇ ਤੇ ਕੀਤੀ ਨਹੀਂ, ਤੇ ਐਸਜੀਪੀਸੀ ਕਰਦੀ ਆ, ਤੁਸੀਂ ਵੇਟ ਕਰੀ ਚੱਲੋ ਫਿਰ, ਉਹ ਤੇ ਨਹੀਂ ਹੋਣੀ ਹੈ, ਉਹ ਨਹੀਂ ਹੋਣੀ ਹੈ। ਤੁਸੀਂ ਸੋਚ ਲਓ ਕਿ ਤੁਸੀਂ ਕੀ ਕਰਨਾ, ਪਹਿਲੀ ਗੱਲ ਇਸ ਗੱਲ। ਦੂਜੇ ਪਾਸੇ ਕੋਰਟ ਦਾ ਲੀਗਲ ਗੱਲ ਆ ਵੀ ਤੁਸੀਂ ਬਾਰਾਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਪੱਚੀ ਆ ਗਿਆ, ਚੁੱਪ ਕਰਕੇ ਬੈਠੇ, ਕੀ ਕਿਹੜੀ ਉੱਥੇ ਏਡੀ ਵੱਡੀ ਗੱਲ ਹੈ ਕਿ ਜਿੱਥੇ ਤੁਹਾਡੇ ਕੋਲ ਕੋਈ ਇੰਨੀਆਂ ਸਰਕਾਰਾਂ <laughs> ਬਦਲ ਗਈਆਂ ਆ, ਬੀਜੇਪੀ ਦੀ ਤੀਜੀ ਵਾਰੀ ਸਰਕਾਰ ਆ ਗਈ ਆ, ਪਹਿਲੀ ਵਾਲੀ ਕਾਂਗਰਸ ਵਾਲੀ ਸਰਕਾਰ ਵੀ ਚਲੇ ਗਈ ਚਾਹੇ ਬਾਰਾਂ ਤੋਂ ਬਾਅਦ, ਤੁਹਾਨੂੰ ਅਜੇ ਤੱਕ ਮੌਕਾ ਹੀ ਨਹੀਂ ਲੱਗਾ। ਰਾਸ਼ਟਰਪਤੀ ਬਦਲ ਗਏ, ਕੋਵਿਡ ਦਾ ਚਲਾ ਗਿਆ, ਹੁਣ ਮੁਰਮੂ ਆ ਗਈ, ਉਦੋਂ ਪਹਿਲਾਂ ਵੀ ਰਾਸ਼ਟਰਪਤੀ ਕੋਈ ਹੋਰ ਸੀ। ਇਹ ਕਿੰਨੇ ਵਾਰੀ ਕਿੰਨਾ ਕੁ ਤੁਹਾਨੂੰ ਹੋਰ ਟਾਈਮ ਚਾਹੀਦਾ ਕਿ ਉਹ ਫਾਈਲ ਹੀ ਇਹੋ ਜਿਹੀ ਹੋ ਗਈ ਆ ਕਿ ਜਿਹੜੀ ਚੱਕੀ ਨਹੀਂ ਜਾ ਰਹੀ। ਬਿਲਕੁਲ ਠੀਕ ਦਬਕਾ ਮਾਰਿਆ ਸੁਪਰੀਮ ਕੋਰਟ ਨੇ, ਦਬਕਾ ਮਾਰਿਆ। ਉਹਨਾਂ ਨੇ ਤੇ ਇਹੋ ਹੀ ਕਹਿਣਾ ਵੀ ਜੇ ਫਾਂਸੀ ਦੀ ਸਜ਼ਾ ਤੇ ਫਾਂਸੀ ਕਿਉਂ ਨਹੀਂ ਦਿੰਦੇ ਪਈ? ਉਹਨਾਂ ਦਾ ਇਨਡਾਇਰੈਕਟਲੀ ਕਹਿਣ ਦਾ ਮਤਲਬ ਵੀ ਇਸ ਦਾ ਫੈਸਲਾ ਕਰੋ, ਇਹਨੂੰ ਖਤਮ ਕਰੋ। ਇਨਡਾਇਰੈਕਟਲੀ ਸਰਕਾਰ ਨੂੰ ਪ੍ਰੈਸ਼ਰਾਈਜ਼ ਕੀਤਾ। ਇਸ ਗੱਲ ਦਾ ਸਰਕਾਰ ਨੂੰ ਵੀ ਪਤਾ ਕਿ ਜੇ ਐਡਾ ਵੱਡਾ ਉਹਨਾਂ ਨੇ ਕੋਈ ਕਦਮ ਲੈ ਲਿਆ ਤੇ ਫਿਰ ਪੰਜਾਬ ਕਿਸ ਭੜਕਾਟ ਚ ਆਊਗਾ, ਬੜਾ ਔਖਾ ਹੋ ਜਾਊਗਾ। ਇਹ ਤੇ ਇੱਕ ਨਵਾਂ ਤੁਸੀਂ ਚੈਪਟਰ ਰਾਜਨੀਤਿਕ ਪਾਟੋ ਧਾੜ ਦਾ ਨਵਾਂ ਚੈਪਟਰ ਖੁੱਲ ਜਾਊਗਾ। ਇਸ ਲਈ ਇਹ ਜਿਹੜਾ ਮਾਮਲਾ ਉਸ ਬਹੁਤ ਹੀ ਸੰਵੇਦਨਸ਼ੀਲ ਆ।